ਹਾਂ ਹਾਂ ਓਏ,
ਆ ਕੀ ਕਰ ਖੇੜੇ ਓਏ, ਆ ਕੀ ਕਰ ਖਿਆ ਤਾ ਭੈਣ ਦਾ ਘਰ ਫੂਕੇਗਾ ਇਹਨੂੰ ਭਜਾ।
ਆ ਬੇਦੇ ਬੇੜਾ ਤੇਰਾ ਘਰ ਫੂਕੇਗਾ ਤੂੰ ਹੈ?
ਵੇ ਆ ਕੀ ਕਰਤਾ?
ਸੁੱਖੀ ਸਾਂਦੀ ਕਿਉਂ ਫੂਕਦਾ ਹੈ ਓਏ?
ਕਿਉਂ ਮਕਲਾਬਾ ਹੈ? ਮੈਂ ਮੇਰੇ ਪਿਓ ਦਾ ਮਾਲਕ, ਮੈਂ 20 ਰੁਪਈਆਂ ਦੇ ਪੂਰੇ ਪਿੱਛੇ ਹੋ ਹੂੰ ਹੈ। ਸਾਰੇ ਪਰਿਵਾਰ ਨੇ ਪਵਾ ਕੇ ਟੂਮਾ, ਤੁਸੀਂ ਐ ਮੱਛਰੇ ਫਿਰਦੇ ਹੋ।
ਅਸੀਂ ਕੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ?
ਤੜਕੇ ਕੀ ਗੱਲ ਹੋਈ ਤੀ ਓਏ? ਹੈਂ? ਕੀ ਗੱਲ ਹੋਈ ਤੀ ਤੜਕੇ ਜਦੋਂ ਮੈਂ ਨਹਾਉਂਦਾ ਤੀ, ਕਹਿੰਦਾ ਕੜਾ ਪਵਾਉ।
ਫਿਰ ਮੈਂ ਉਹਨਾਂ ਨੂੰ ਕਹਿੰਦਾ ਸੋਹਣਾ ਲੱਗਦਾ ਵੀ ਤੈਨੂੰ ਆਹ ਕੁਛ ਪਾਓ, ਜਿਹੜਾ ਜਿਹੜਾ ਕੁਛ ਅਗਲੇ ਨੇ ਲਿਆਤਾ ਪਾਤਾ ਯਾਰ।
ਤੈ ਤੈ ਕਹਿ ਕਹਿੰਦਾ ਬਾਬਲ ਨੂੰ ਕੜਾ ਪਵਾਉ, ਕੜਾ ਢੇਡੇ ਪਾਤਾ।
ਫਿਰ ਜਿਹੜਾ ਬਾਬਲਾ ਉਸ ਨੂੰ ਪਾਉ, ਤੂੰ ਢੇਕਾ ਲੱਗਦਾ ਯਾਰ।
ਹਾਂ,
ਹਾਂ,
ਮੈਨੂੰ ਇੱਕ ਦੱਸ ਯਾਰ, ਤੂੰ ਕੰਬਲ ਕਿ ਤੈਨੂੰ ਕੰਬਲ ਦੇਦਾ, ਕਿਉਂ ਫੂਕਦਾ ਕੰਬਲ?
ਕਿਉਂ ਮੈਂ ਕੰਬਲਾਂ ਜੋਗਰਾਂ?
ਉਹ ਫਾਗੜਾ ਦਾ ਤਿਮਰੇ ਯਾਰਾ।
ਓਏ ਇਹ ਜੀ ਤਾਂ ਖੇਤ ਕੁੱਤੀ ਚੂਹੀ ਹੋਵੇ, ਮੈਂ ਉੱਥੇ ਨਹੀਂ ਕੰਬਲ ਪਾਉਂਦਾ।
ਹਾਂ
ਤੁਸੀਂ ਮੈਂ ਇਹਦੇ ਜੋਗਣਾ ਬਾਬਲ ਤੇਰੇ।
ਮੈਨੂੰ ਇੱਕ ਦੱਸ, ਤੇਰੀ ਤੀਵੀਂ ਨੂੰ ਤੇਰੇ ਕਾਂਟੇ ਪਾ ਕੇ ਨਹੀਂ ਗਏ
ਆ ਜਿਹੇ ਇਹਨੂੰ ਪਾਤੇ ਤੈਨੂੰ ਪਾਤੇ
ਆ ਤਲੀ ਵਰਗੇ
ਹੈ?
ਇੱਕ ਗੱਲ ਆ।
ਮੇਰਾ ਤਾਂ ਇਹਦੇ ਨਾਲ ਕੋਈ ਤਲਕਾਤ ਹੀ ਨਹੀਂ।
ਤਾਂ ਕਾਂਡੇ ਪਾਤੇ।
ਕਿਉਂ?
ਲੈ ਕਿਉਂ ਨਹੀਂ ਹੈਗਾ ਭਾਈ?
ਹਾਂ,
ਹਾਂ
ਜਨਾਨੀ ਕਿਹਦੀ ਹੈ?
ਕੀ ਗੱਲ
ਕਿਹਦੀ ਹੈ ਜਨਾਨੀ? ਹੈ ਤੇਰੀ ਉਹ ਹੈ।
ਕਿਉਂ ਤੂੰ ਮੈਂ ਤਾਂ ਤੁਹਾਨੂੰ ਇਕੱਠੇ ਨੂੰ ਪਾਈਆਂ ਨੇ, ਮੇਰਾ ਕਾਚ ਰਹੇਗਾ ਜਰਾ।
ਮੈਨੂੰ ਸੁਣਾ ਦੇ ਨਹੀਂ ਸਮਝੀ ਹੋ।
ਹਾਂ,
ਫੇਰ ਕੀ ਹੋ ਗਿਆ ਜੇ ਬਾਈ ਨੂੰ ਕੜਾ ਪਾਤਾ?
ਕੜਾ ਪਤਾ ਨਾਲੇ ਹੋਰ ਹੱਦੋਂ ਤੇਰੇ ਤੇ ਤਾਂ
ਵੱਡਾ ਇਹ ਘਰ ਚੋਂ ਹੱਦ ਹੋਈ ਪਈ ਐ ਜਮੀ।
ਇਹ ਗੱਲ ਗਲਤ ਆ ਭਾਈ ਤੇਰੀ।
ਕਾਂਟੇ ਬੋਲਦੇ ਨੇ, ਬੁੱਠੋ ਤੇ ਮਰੂ ਮੈਂ ਛੁੱਡਲ ਦੇ।
ਕਿਉਂ ਚੰਬੜੀ ਜਾਂਦਾ ਓਏ?
ਇੱਧਰ ਇੱਧਰ ਕਰ ਇਹਨੂੰ,
ਓਏ ਮੇਰੀ
ਹਾਂ ਕਿਉਂ ਲੜਦਾ, ਕਿਉਂ ਮਾਰਦਾ ਯਾਰ?
ਤੇਰੀ ਰੱਖ ਦੇ ਜੀ।
ਹੈ
ਹੱਦ ਹੋ ਗਈ ਯਾਰ,
ਹਾਂ
ਹੱਦ ਹੋ ਗਈ ਨਾਲੇ ਹੋਰ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ,
ਇਹ ਗੱਲ ਗਲਤ ਆ ਤੇਰੀ ਵੀਰੇ।
ਕਰਦਾ ਜਾਣਦਾ, ਮਰਜ਼ੀ ਦੇਖ ਲੈ, ਜਦੋਂ
ਹਾਂ
ਹਾਂ,
ਮਰਜ਼ੀ ਕੱਢ ਦੇਗਾ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ।
ਮਰ ਜੇ ਜੀ।
ਹੁਣ ਮੈਨੂੰ ਇਹ ਦੱਸ, ਮੈਂ ਧੀ ਦੇ ਬਾਪ ਨੂੰ ਕਿਵੇਂ ਕਹਿੰਦਾ ਵੀ ਇਹਨੂੰ ਕੜਾ ਪਾ ਕੇ ਜਾਓ?
ਕਿਉਂ
ਕਹਿ ਕੇ ਬੁਲਾਈ ਹੁਣ।
ਕਿਉਂ ਮੈਂ ਬਾਬਲਾ ਤੜਕੇ ਜਦੋਂ ਮੈਂ ਨਹਾਉਂਦਾ ਸੀ, ਮੈਂ ਨਹਾਉਂਦੀ ਨਾ ਜਦੋਂ ਤਾਂ ਮੈਨੂੰ ਕਿਹਾ, ਕਹਿੰਦਾ ਮੈਂ ਕੜਾ ਪਵਾਉਂ, ਸਾਰੇ ਕਰਜ਼ ਤੇਥੋਂ ਕਰਾਉਂ।
ਉਹ ਥਾਂ ਸਿਰ ਨਹੀਂ ਲੱਗਦਾ ਬਾਈ ਨੂੰ।
ਪੁੱਛਿਆ ਮੈਨੂੰ? ਮੈਨੂੰ ਤਾਂ ਰਸਗੁੱਲਾ ਨਹੀਂ ਦਿੱਤਾ ਤੁਸੀਂ।
ਉਹ ਰਸਗੁੱਲਾ ਹੁਣ ਪਿਆ ਤਾਂ ਹੈਗਾ, ਤੂੰ ਚੱਕ ਲੈਣਾ, ਤੇਰੇ ਮੂੰਹ ਚ ਪਾ ਦੇ ਹੁਣ।
ਹਾਂ, ਮੈਂ ਚੱਕ ਕੇ ਵਿੱਚ ਮਾਰੂ ਰਸਗੁੱਲਾ ਜੇ।
ਇਹ ਮਰ ਗਿਆ ਬੈਠਾ ਬੈਠਾ ਗੱਪ ਭੈਣ ਦੀ ਆ, ਮੈਂ ਘਰ ਦਾ ਮੈਂ
ਹਾਂ ਹਾਂ, ਪਰ ਤੂੰ ਕੱਡਾ ਕੰਬਰ ਚਾਚ ਮੈਂਬਰ ਕੌਣ ਦਾਤੀ?
ਬੰਤ ਸਿਆਣਾ ਬਣਿਆ ਕਰਦੇ ਨੇ, ਤੂੰ
ਹਾਂ,
ਹੋਰ
ਸਿਆਣਾ ਬਣਾ ਯਾਰ।
ਤੈਂ ਕਿਹੜਾ ਰੌਲਾ ਨਿਮੇੜਤਾ?
ਤੂੰ ਉੱਥੇ
ਤੈਂ ਰੌਲਾ ਕਿਹੜਾ ਨਿਮੇੜਤਾ ਯਾਰ?
ਤਾਂ ਯਾਰ ਤਾਂ ਵਧੀਕੀਆ ਕਰਦਾ ਯਾਰ ਹੈ,
ਤੇਰਾ ਕਿਹੜਾ ਰੌਲਾ ਨਿਬੜਿਆ ਯਾਰ?
ਲੈ ਦੱਸੋ
ਤਾਂ ਵਧੀਕੀਆ ਕਰਦਾ ਯਾਰ
ਦੋ
ਕੀ ਕਰਤਾ ਕੀ
ਜਾਣ
ਖੜ ਜਾ, ਖੜ ਜਾ,
ਮਿੰਟ ਖੜੋ,
ਜਾਣ ਕੇ।
ਖੜ ਜਾ, ਇਹਨੂੰ ਫੋਨ ਹੀ ਕਰ ਲੈਂਦੇ ਅੱਜ, ਇਹਨੂੰ ਅਸੀਂ ਕੱਢੇ ਦੇ ਕੜਾ ਕੱਢ ਦੇ ਅੱਜ।
ਹਾਂ
ਮੈਂ ਤੇਰੇ ਕਰਦਾ ਛੌਰੇ ਨੂੰ ਫੋਨ।
ਲੈ ਹੈ
ਚੌਪ ਚੌਪ ਕਈ ਮਰੀ
ਬੋਲਾ ਤੂੰ
ਖੜ ਜਾ, ਖੜ ਜਾ,
ਜਾ
ਉਹ ਲਾਈਟ ਨਹੀਂ ਹੈਗੀ ਤਾਂ।
ਇਹਨੂੰ ਖੜ ਜਾ, ਖੜ ਜਾ,
ਮੇਰਾ ਫੋਨ ਦੇ, ਮੇਰਾ ਮੇਰਾ ਫੋਨ ਦੇ ਯਾਰ
ਐ ਕਿਵੇਂ ਕਰੇਗਾ ਓਏ ਤੂੰ?
ਓਏ ਇਹਦੇ ਫੋਨ ਚ ਲਾਈਟ
ਬੱਚਾ, ਮੈਂ
ਇਹਨੂੰ
ਹੈ ਨਹੀਂ ਹੈਗੀ।
ਮੇਰਾ ਫੋਨ ਦੇ।
ਖੜ ਜਾ, ਇਹਨੂੰ ਕਰ
ਬੰਤ
ਕਰ ਲਾ ਇਹਨੂੰ,
ਲੈਂਦੇ, ਲੈ ਕਰ ਲੈ, ਕਰ,
ਉਹ ਕਿਉਂ ਯਾਰ,
ਕਰ ਲਾ।
ਖੜ ਜਾ, ਖੜ ਜਾ, ਇਹਦੇ ਗੰਡਾਸਾ ਮੈਂ ਫਿਰ
ਉਹ ਤਾਂ ਹੁਣ ਤਾਂ ਗਏ ਨੇ ਯਾਰ, ਹੁਣ ਕੀ ਕਹੂਗਾ ਉਹਨਾਂ ਨੂੰ? ਮੈਂ ਆਪ ਹੀ ਕਰ ਦੂੰ, ਤੂੰ ਕੀ ਕਹਿਣਾ, ਮੈਂ ਆਪ ਹੀ ਕਰ ਦੂੰਗਾ ਹੁਣ। ਮੈਂ
ਫੋਨ ਛੱਡ ਦੇ।
ਖੜ ਜਾ,
ਹੱਥ ਉਹਨਾਂ ਨਾਲ ਗੱਲ ਕਰ ਲੂੰ ਯਾਰ।
ਤੇਰਾ ਹੱਕ ਕੀ ਹੈ ਵਿੱਚ ਵਿੱਚ ਕਰ ਲਾ ਲਈਏ ਬੋਲਣ ਦਾ ਜਦੋਂ ਮਰਦ ਗੱਲ ਕਰ ਰਿਹਾ ਹੈ? ਤੂੰ 2 ਮਿੰਟ ਖੜ, ਮੈਂ ਲਾਉੜਾ ਫੋਨ ਹੈ।
ਲਾ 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 ਲਾ,
ਮੇਰੀ ਗੱਲ ਤੂੰ, ਮੇਰਾ ਹੱਥ ਆਹੀ ਰਹਿ ਗਿਆ ਟੁੰਡਾ ਉੱਤੇ। ਪਾ ਚੌੜਾ ਹੋ ਕੇ ਨੂੰ ਕੜਾ ਪਾਤਾ ਮੇਰੀ।
ਓਏ ਮੇਰੇ ਵਾਲੇ ਲੈ ਲਈ ਤੂੰ, ਮੇਰੇ ਵਾਲਾ ਕੜਾ ਪਾਲੀ ਤੂੰ, ਮੇਰੇ ਵਾਲਾ ਪਾਲੀ ਤੂੰ।
ਹਾਂ, ਮੈਂ ਨਾ ਉਹਨੂੰ ਉਹਨਾਂ ਨੂੰ ਉਰੇ ਬੁਲਾਉ, ਉਹਨੂੰ ਸਪੈਸ਼ਲ ਦੁਬਾਰਾ ਕੜਾ ਪਾਉਣਾ ਉਹ ਮੈਂ ਨਹੀਂ ਫੋਨ ਕਰਦਾ।
ਤੇ ਪਰਾਉਣਾ ਲੱਗਦਾ ਤੂੰ ਉਹਨਾਂ ਦਾ।
ਹਾਂ, ਫਿਰ ਹਾਂ ਨਹੀਂ, ਮੇਰੀ ਗੱਲ ਸੁਣ, ਰਸਗੁੱਲਾ ਖਵਾਉਂਦੇ ਨੇ ਉਦੋਂ ਹੈ, ਮੇਰੇ ਕੋਲ ਦੀ ਗੱਲ ਹੈਗਾ, ਪਲੇਟ ਕੱਢ ਕੇ ਇਹਦਾ ਬੇੜਾ ਵੇਜੇ।
ਹਾਂ, ਫਿਰ ਕੀ, ਜਿਹੜਾ ਨੂੰ ਹੈਗਾ ਤੂੰ ਪਾਤੇ। ਓਏ ਪਏ ਨੇ ਅੰਦਰ ਰਸੋਈ ਚ ਪਏ ਨੇ
ਤਾਂ ਗਲਤ ਗੱਲ ਆ ਬਾਈ ਇਹ ਤਾਂ।
ਤੂੰ ਇਹ ਕਰ ਯਾਰ, ਤੂੰ ਟੈਲੀਫੋਨ ਹੀ ਕਰ ਲੈ।
ਰਸਗੁੱਲੇ, ਖਾ ਲੈ।
ਵੀ ਦੇ
ਕਿਉਂ ਟੈਲੀਫੋਨ ਕਰਾਉਣਾ
ਨਹੀਂ, ਮੈਂ ਆਏ ਹੱਥ ਕਰਿਆ, ਮੈਂ ਕੜਾ ਪਾਉਣਗੇ ਮੈਨੂੰ ਜਦੋਂ ਕਹਿ ਵੀ ਬਾਬਲ ਦਾ ਭਈਆ।
ਚੱਲ ਬੰਤ ਬਾਬਲ ਦਾ ਹੱਕ ਆ ਬੰਤ ਹੈ ਆਗੂ ਪਿਆ ਉਸੇ ਦਾ ਤੇਰਾ ਕੀ ਹੱਕ ਆ?
ਮੇਰਾ ਹੱਕ ਨਹੀਂ ਤੀ, ਨਹੀਂ ਮੇਰਾ ਹੱਕ ਨਹੀਂ ਤੀ ਜਰਾ। ਮੇਰਾ ਥੋੜਾ ਟੱਟੂ ਦਾ ਮੈਂ ਤੈਨੂੰ ਮਰੂ ਰੱਖਦਾ।
ਤੂੰ ਟੱਟੂ ਦਾ ਬਾਬਲਾ। ਜਦੋਂ ਇਹ ਹੋਇਆ ਜਦੋਂ ਤੇ ਤੇਰੀ ਪਨੀਰੀ ਆਈ ਤੀ ਯਾਰ,
ਤੇਰੀ ਜੁੱਤ ਕੀ ਹੈ?
ਟਿਕ ਜਾ,
ਹੈਂ?
ਮਾਰਦਾ ਗੱਲਾਂ
ਕਿਉਂ ਕਲੇਸ਼
ਤੂੰ ਉਹਦੇ ਸਾਹਮਣੇ ਪਾਟੀਆਂ ਮਾਰਦਾ
ਤੂੰ ਇਹਦੇ ਨਾਲੋਂ ਛੋਟਾ ਤੂੰ।
ਖੜ ਜਾ ਹੁਣ ਤੂੰ।
ਨਹੀਂ? ਤੂੰ ਕੰਮ ਕਰ ਕੀ ਕਰਦਾ ਵਾ?
ਉਹ ਯਾਰ ਇਹ
ਤੂੰ ਕੀ ਕਰਦਾ? ਤੂੰ ਉਹਦੇ ਮੂਹਰੇ ਪਾਟੀਆਂ ਮਾਰਦਾ ਕਿ ਪੱਤਾ ਕਹਿਣਾ ਉਹਨੂੰ ਸਾਲਿਆ। ਮੈਂ ਇਹੋ ਜਿਹੀਆਂ ਹਰਕਤਾਂ
ਉਹ ਤੂੰ ਤਾਂ
ਬਾਈ ਸਾਡੇ ਘਰ
ਮੈਂ ਬਾਬਲ
ਸਾਲਾ ਤੂੰ
ਇਹ
ਨਾ ਮੇਰਾ ਵੀਰ, ਨਾ ਨਾ ਨਾ
ਬੋਲਦਾ
ਨਾ ਨਾ
ਨਾ ਤੂੰ ਰੱਖ ਦੇਗੀ।
ਬਾਟਾ ਖੜ ਜਾ, ਖੜ ਜਾ ਬਾਟਾ।
ਨਾ, ਉਹ ਬੰਤ ਨਾ ਨਾ ਬੰਤ ਨਾ ਨਾ ਆਓ
ਕਾਹਨੂੰ ਲੜਦਾ ਯਾਰ?
ਓਏ ਨਾ ਨਾ, ਆ ਜਾ ਆ ਜਾ, ਮਾਰ ਕੇ ਰੱਖਦਾ ਮੂੰਹ ਤੇ ਕਰ ਦੂੰ ਥਾਣੇ ਦਾ।
ਲੈ ਬੌਲਾ ਹੈ। ਇਹ ਨਹੀਂ ਖੜ ਜਾ। ਨਾ ਦੱਸੇ ਉਹ ਬਾਟਾ, ਉਹ ਤੂੰ ਵੀ ਬੜਾ ਮੋਟਾ ਸਿਆਣਾ ਬਣ ਯਾਰ, ਕਿਉਂ ਬੌਲੀਆਂ ਲੈ ਕੇ ਨਾ ਮਾਰਨਾ ਸਾਰਾ ਦਿਨ ਹੋਰ।
ਨਾ ਯਾਰ, ਇਹਦਾ ਕਿ ਬਗਾਨੇ ਕਿਤੇ ਨਾਲੇ ਚੱਲ।
ਤੇਰੀ ਅੱਗ ਲਾ ਕੇ
ਕਰਦੇ ਮਰੇ ਯਾਰ।
ਤੋੜੂਗਾ, ਤੋੜੂਗਾ।
ਨਹੀਂ ਇਹਨੂੰ ਭੰਨੂ ਇਹਨੂੰ।
ਨਹੀਂ ਹੈ ਨਾ।
ਮਾਰੀ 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 ਤੇਰੀ ਫਕੀਰ ਦੀ।
ਤੁਸੀਂ ਚੱਲ ਆ ਇੱਧਰ, ਆ।
ਜਾ ਯਾਰ।
ਚੱਲ ਤੁਰ ਪੈ। ਕੀ ਮੰਗਦਾ? ਕਿਉਂ ਜਲੂਸ ਕੱਢਦਾ?